ਪਹਿਲੀ ਵਾਰ DD Academy ਆਪਣਾ ਸਿਲੇਬਸ ਬੈਚ ਲੈ ਕੇ ਆ ਚੁੱਕੀ ਹੈ, ਜਿਸ ਦੇ ਵਿੱਚ ਅਸੀਂ ਤੁਹਾਨੂੰ ਸੈਂਟਰ ਅਤੇ ਸਟੇਟ ਦਾ ਸਾਰੇ ਦਾ ਸਾਰਾ ਸਿਲੇਬਸ ਕਰਵਾਵਾਂਗੇ। ਮੇਰਾ ਪੰਜਾਬ ਬੈਚ, ਜਿਸ ਦੀ ਕੀਮਤ ਹੋਏਗੀ ਸਿਰਫ 4999 ਰੁਪਏ। ਚਾਹੇ 3 ਮਹੀਨਿਆਂ ਦੇ ਵਿੱਚ ਸਿਲੇਬਸ ਕਵਰ ਹੋਵੇ, ਚਾਹੇ 3.5 ਮਹੀਨਿਆਂ ਦੇ ਵਿੱਚ ਹੋਵੇ, ਅਸੀਂ ਸਾਰਾ ਸਿਲੇਬਸ ਤੁਹਾਨੂੰ ਕਰਵਾਵਾਂਗੇ। ਤੇ ਇਸ ਬੈਚ ਦੇ ਵਿੱਚੋਂ ਜੋ ਸਾਡਾ ਇਹ ਪਹਿਲਾ ਬੈਚ ਰਨ ਹੋਏਗਾ, ਇਸ ਦੇ ਵਿੱਚ ਚਾਹੇ ਅਸੀਂ ਇੱਕ ਸਟੂਡੈਂਟ ਤੋਂ 5000 ਰੁਪਇਆ ਕਮਾਈਏ, ਚਾਹੇ ਅਸੀਂ ਫਿਰ 100 ਸਟੂਡੈਂਟ ਤੋਂ 5 ਲੱਖ ਰੁਪਇਆ ਕਮਾਈਏ, ਇਸ ਦੀ ਸਾਰੀ ਦੀ ਸਾਰੀ ਅਰਨਿੰਗ, ਜਿੰਨੀ ਵੀ ਫੀਸ ਕਲੈਕਟ ਹੋਏਗੀ, ਪੰਜਾਬ ਦੇ ਵਿੱਚ ਜਿੰਨੇ ਵੀ ਹੜ੍ਹ ਪੀੜਤ ਇਨਸਾਨ ਨੇ, ਹੜ੍ਹ ਪੀੜਤ ਪਰਿਵਾਰ ਨੇ, ਜਿਨ੍ਹਾਂ ਦੀਆਂ ਫਸਲਾਂ ਤਬਾਹ ਹੋ ਗਈਆਂ, ਜਿਨ੍ਹਾਂ ਦੇ ਪਸ਼ੂ ਮਾਰੇ ਗਏ, ਜਿਨ੍ਹਾਂ ਦੇ ਘਰ ਢਹਿ ਢੇਰੀ ਹੋ ਗਏ, ਇਹ ਸਾਰਾ ਪੈਸਾ ਪਹਿਲੇ ਬੈਚ ਦਾ, ਇਹ ਸਾਰੇ ਦਾ ਸਾਰਾ ਪੈਸਾ ਅਸੀਂ ਹੜ੍ਹ ਪੀੜਤਾਂ ਦੀ ਮਦਦ ਦੇ ਲਈ ਭੇਜਾਂਗੇ। ਇਹਦੇ ਵਿੱਚੋਂ ਇੱਕ ਵੀ ਰੁਪਇਆ ਜਿਹੜਾ ਅਕੈਡਮੀ ਵੱਲੋਂ ਨਹੀਂ ਖਰਚ ਕੀਤਾ ਜਾਏਗਾ, ਸਾਰੇ ਦਾ ਸਾਰਾ ਪੈਸਾ ਉਹਨਾਂ ਲਈ ਭੇਜਿਆ ਜਾਏਗਾ। ਤੇ ਬਾਕੀ ਜੋ ਤਿਆਰੀ ਕਰਨ ਦੇ ਚਾਹਵਾਨ ਨੇ, ਜੋ ਅਫੋਰਡੇਬਲ ਫੀਸ ਦੇ ਵਿੱਚ ਤਿਆਰੀ ਕਰਨਾ ਚਾਹੁੰਦੇ ਨੇ, ਹੁਣ ਤੁਸੀਂ 3 ਤੋਂ 3.5 ਮਹੀਨੇ ਦਾ ਬੈਚ ਸਿਰਫ 4999 ਦੇ ਵਿੱਚ ਪ੍ਰਾਪਤ ਕਰ ਸਕਦੇ ਹੋ। ਜ਼ਿਆਦਾ ਜਾਣਕਾਰੀ ਲਈ ਅਸੀਂ ਤੁਹਾਨੂੰ ਸਕਰੀਨ ਤੇ ਨੰਬਰ ਦਿੱਤੇ ਗਏ ਨੇ, ਕਾਲ ਕਰ ਸਕਦੇ ਹੋ।